ਬਹੁਤ ਭਿਆਨਕ ਐਕਸੀਡੈਂਟ ਹੋਇਆ, ਉਹਦੇ ਵਿੱਚ ਛੋਟਾ ਵੀਰ ਭਾਈ ਰਾਜਵੀਰ ਸਿੰਘ ਜਵੰਦਾ ਸੱਚੇ ਪਾਤਸ਼ਾਹ ਜੀ ਫੱਟੜ ਹੋਇਆ। ਇਸ ਵੇਲੇ ਸੱਚੇ ਪਾਤਸ਼ਾਹ ਜੀ ਹਸਪਤਾਲ ਦੇ ਵਿੱਚ ਦਾਖਲ ਨੇ। ਉਹਨਾਂ ਦੀ ਤੰਦਰੁਸਤੀ ਵਾਸਤੇ ਸੱਚੇ ਪਾਤਸ਼ਾਹ ਜੀ ਮੋਰਚੇ ਵੱਲੋਂ, ਸਮੂਹ ਪੰਥ ਵੱਲੋਂ, ਸਿੱਖ ਸੰਗਤਾਂ ਵੱਲੋਂ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋ ਜਿਹੜੀ ਹੈ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਭਾਈ ਰਾਜਵੀਰ ਜਵੰਦੇ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀ ਤੰਦਰੁਸਤੀਆਂ ਬਖਸ਼ਿਸ਼ ਕਰੋ। ਸਾਡੀ ਅਰਦਾਸ ਬੇਨਤੀ ਸੁਣ ਲਓ ਸਤਿਗੁਰੂ ਮਹਾਰਾਜ। ਸਾਰੇ ਚਰਨਾਂ ਦੇ ਵਿੱਚ ਆਪ ਜੀ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰਨੀ, ਸਰਬੱਤ ਦਾ ਭਲਾ ਕਰਨਾ ਸਤਿਗੁਰੂ ਮਹਾਰਾਜ ਜੀ। ਜੋ ਵੀ ਗੁਰਮੁਖ ਪਿਆਰਿਆਂ ਨੇ ਆਪ ਚਰਨਾਂ ਵਿੱਚ ਹਾਜ਼ਰੀਆਂ ਭਰੀਆਂ ਨੇ, ਸਭ ਦੀਆਂ ਹਾਜ਼ਰੀਆਂ ਸੇਵਾਵਾਂ ਮਨਜ਼ੂਰ ਕਰੋ, ਹਾਜ਼ਰੀਆਂ ਲੇਖੇ ਵਿੱਚ ਲਾਓ। ਉਸ ਵੀਰ ਨੂੰ ਚੜ੍ਹਦੀ ਕਲਾ ਵਾਲਾ ਜੀਵਨ, ਤੰਦਰੁਸਤੀਆਂ, ਗੁਰਸਿੱਖੀ ਵਾਲਾ ਜੀਵਨ ਬਖਸ਼ ਕਰਨਾ, ਚੜ੍ਹਦੀ ਕਲਾ ਕਰਿਓ, ਆਗਿਆ ਦਿਓ, ਹਾਜ਼ਰੀਆਂ ਲੇਖੇ ਵਿੱਚ ਲਾਓ। ਆਵੇ ਦਰ ਤੇ ਜੋ ਆਵੇ ਸੋ ਰਾਜੀ ਜਾਵੇ, ਮੂੰਹ ਮੰਗੀਆਂ ਨੂੰ ਰਤ ਪਾਵੇ, ਆਪਦੇ ਖਾਲਸੇ ਨਾਲ ਅੜੇ ਸੋ ਝੜੇ ਸਨ ਪਰ ਤਰੇ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਇਸ ਸਮੇਂ Rajvir Jawanda, ਜਿਨ੍ਹਾਂ ਦਾ ਕੱਲ ਐਕਸੀਡੈਂਟ ਹੋਇਆ ਸੀ, ਤਾਂ ਕੌਮੀ ਇਨਸਾਫ ਮੋਰਚੇ ਤੇ ਅਰਦਾਸ ਕੀਤੀ ਗਈ, ਬਾਬਾ ਰਾਜਾ ਰਾਜ ਸਿੰਘ ਵੱਲੋਂ ਅਰਦਾਸ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ ਫਤਿਹ ਬਾਬੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਗਜਾਵੇ ਫਤਿਹ ਬਾਬੇ ਨਿਹਾਲ ਹੋ ਜਾਵੇ। ਗੁਰੂ ਗ੍ਰੰਥ ਪੰਥ ਨੂੰ ਬਾਬੇ ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਸਮੇਂ ਅਰਦਾਸ ਕੀਤੀ ਗਈ, ਉਹਨਾਂ ਦੀ ਚੰਗੀ ਸਿਹਤ ਦੀ ਕਾਮਨਾ ਲਈ ਅਰਦਾਸ ਕੀਤੀ।
ਅਰਦਾਸ ਕੀਤੀ ਗਈ ਹੈ। Rajveer ਜਵੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ ਬਾਬਾ ਜੀ।
ਤਾਂ ਜਿਹੜੀ ਅਰਦਾਸ ਕੀਤੀ ਗਈ, ਇਸ ਅਰਦਾਸ ਦਾ ਮਕਸਦ ਜੋ Rajvir Jawanda, ਜਿਨ੍ਹਾਂ ਦੀ ਜਿਹੜਾ ਐਕਸੀਡੈਂਟ ਹੋਇਆ ਤੇ ਉਸ ਐਕਸੀਡੈਂਟ ਤੋਂ ਬਾਅਦ ਜਿਹੜੀ ਕਿ ਉਹਨਾਂ ਦੀ ਜਿਹੜੀ ਹਾਲਤ ਜਿਹੜੀ ਨਾਜ਼ੁਕ ਬਣੀ ਹੋਈ ਹੈ ਤੇ ਉਹਨਾਂ ਦੇ ਲਈ ਲਗਾਤਾਰ ਜਿਹੜੀ ਪੂਰੇ ਦੇਸ਼ ਭਰ ਦੇ ਵਿੱਚ ਅਰਦਾਸਾਂ ਜਿਹੜੀਆਂ ਚੱਲ ਰਹੀਆਂ, ਤੇ ਉੱਥੇ ਹੀ ਕੌਮੀ ਇਨਸਾਫ ਮੋਰਚੇ ਤੇ ਵੀ ਜਿਹੜੀ ਅਰਦਾਸ ਹੈਗੀ ਹੈ ਉਹ ਬਾਬਾ ਰਾਜਾ ਰਾਜ ਸਿੰਘ ਜੀ ਵੱਲੋਂ ਕੀਤੀ ਜਾ ਰਹੀ ਹੈ।
ਜਾਨ ਦੁਆ ਕਰਦੇ ਕਿ ਉਹਨਾਂ ਦੀ ਜਾਨ ਜੋ ਹੈ ਉਹ ਬਚ ਜਾਵੇ, ਕਿਉਂਕਿ ਇਸ ਵਕਤ ਬਹੁਤ ਜ਼ਿਆਦਾ ਹਾਲਾਤ ਉਹਨਾਂ ਦੇ ਮਾੜੇ ਨੇ। ਪੂਰਾ ਪਰਿਵਾਰ ਪੂਰਾ ਇਸ ਵਕਤ ਪੰਜਾਬ ਦੀ ਇੰਡਸਟਰੀ ਔਰ ਤਮਾਮ ਜਥੇਬੰਦੀਆਂ
ਤਾਂ ਇਹ ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਹਾਂ।
ਅਰਦਾਸ ਕਰ ਰਹੇ ਕਿ ਉਹਨਾਂ ਦੀ ਜਾਨ ਬਚ ਜਾਵੇ। ਬਾਬਾ ਜੀ, ਹਾਲਾਤ ਬਹੁਤ ਨਾਜ਼ੁਕ ਬਣੇ ਹੋਏ Rajveer Jawanda ਜੀ
ਇੱਥੇ ਅੱਗੇ ਆ ਜਾਓ। ਸੋ ਬਾਬਾ ਜੀ
ਨਾਲ ਗੱਲਬਾਤ ਕਰਦੇ ਹਾਂ। ਇਸ ਵਕਤ ਅਰਦਾਸ ਕੀਤੀ ਗਈ ਹੈ, ਬਹੁਤ ਹਾਲਾਤ ਇਸ ਵਕਤ ਨਾਜ਼ੁਕ ਬਣੇ ਹੋਏ ਨੇ।
ਕਿਵੇਂ ਦੇਖਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਵੱਲੋਂ ਪੂਰੇ ਜਿੱਥੇ ਵੀ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਵੱਸਦੀਆਂ ਨੇ, ਜਦੋਂ ਦੀ ਕੱਲ੍ਹ ਦੀ ਅਰਦਾਸ ਆਪਣੇ ਇਹ ਖਬਰ ਸੁਣੀ ਆ ਵੀ ਭਾਈ ਰਾਜਵੀਰ ਸਿੰਘ ਜਵੰਦਾ ਦਾ ਭਿਆਨਕ ਐਕਸੀਡੈਂਟ ਹੋਇਆ, ਉਹ ਇਸ ਵੇਲੇ ਨਾਜ਼ੁਕ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਨੇ, ਬਹੁਤ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ। ਸਾਰੇ ਜਿੰਨੇ ਵੀ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੇ ਹੋਏ ਨੇ, ਸਭ ਉਹ ਅਰਦਾਸ ਬੇਨਤੀਆਂ ਕਰ ਰਹੇ ਨੇ ਕਿ ਸੱਚੇ ਪਾਤਸ਼ਾਹ ਉਸ ਨੂੰ ਜੀਵਨ ਬਖਸ਼ਿਸ਼ ਕਰੇ, ਤੰਦਰੁਸਤੀਆਂ ਬਖਸ਼ੇ। ਅੱਜ ਅਸੀਂ ਵੀ ਕੌਮੀ ਇਨਸਾਫ ਮੋਰਚੇ ਦੇ ਵਿੱਚ ਭਾਈ Rajvir Jawanda ਦੀ ਜਿਹੜੀ ਚੜ੍ਹਦੀ ਕਲਾ ਦੀ ਤੰਦਰੁਸਤੀ ਦੀ ਅਰਦਾਸ ਕੀਤੀ ਸੱਚੇ ਪਾਤਸ਼ਾਹ ਦੇ। ਦੇਖੋ, ਗੁਰੂ ਸਾਹਿਬ ਹੀ ਸਾਰਾ ਕੁਝ ਕਰ ਸਕਦੇ ਨੇ, ਉਹਦੇ ਹੱਥ ਦੇ ਵਿੱਚ ਹੀ ਆ। ਇੱਕ ਬਾਣੀ ਅਸੀਂ ਹਰ ਰੋਜ਼ ਪੜ੍ਹਦੇ ਹਾਂ ਆਨੰਦ ਸਾਹਿਬ ਦੀ, ਉਹਦੇ ਵਿੱਚ ਆਉਂਦਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਉਸ ਪਰਮੇਸ਼ਰ ਦੇ ਘਰ ਦੇ ਵਿੱਚ ਸਾਰਾ ਕੁਛ ਆ। ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਾਂਗੇ ਤਾਂ ਸਤਿਗੁਰੂ ਜ਼ਰੂਰ ਅਰਦਾਸ ਸੁਣੂਗਾ। ਅਸੀਂ ਸਤਿਗੁਰਾਂ ਅੱਗੇ ਹੀ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਉਸ ਵੀਰ ਨੂੰ ਛੇਤੀ ਤੋਂ ਛੇਤੀ ਚੜ੍ਹਦੀ ਕਲਾ ਦੇ ਵਿੱਚ ਬਖਸ਼ਿਸ਼ ਕਰਦਾ ਕਿ ਉਹ ਆਪਣੇ ਘਰ ਦੇ ਵਿੱਚ ਆ ਸਕੇ।
ਗਾਇਕੀ ਦੀ ਬਾਬਾ ਜੀ ਗੱਲ ਕਰੀ ਤਾਂ ਹਮੇਸ਼ਾ ਸਾਫ਼ ਸੁਥਰੀ ਇੱਕ ਸਿੱਖੀ ਨੂੰ ਬਹੁਤ ਜ਼ਿਆਦਾ ਅੱਗੇ ਹੋ ਕੇ ਲੈ ਕੇ ਗਏ। ਥੋੜ੍ਹੇ ਸਮੇਂ ਦੇ ਵਿੱਚ ਉਹਨਾਂ ਜਿਹੜੀ ਦਸਤਾਰ ਹੈਗੀ ਆ, ਹਮੇਸ਼ਾ ਦਸਤਾਰ ਨੂੰ ਉਹਨਾਂ ਸਜਾ ਕੇ ਰੱਖਿਆ। ਬਹੁਤ ਸੋਹਣੀ ਗਾਇਕੀ, ਬੜੇ ਸੋਹਣੇ ਸੋਹਣੇ ਜਿਹੜੇ ਸ਼ਬਦਾਂ ਨੂੰ ਉਹਨਾਂ ਨੇ ਬਿਆਨ ਕੀਤਾ, ਚਾਹੇ ਮਾਵਾਂ ਨੂੰ ਲੈ ਕੇ ਗਾਣੇ ਹੋਣ, ਧੀਆਂ ਨੂੰ ਲੈ ਕੇ ਗਾਣੇ ਹੋਣ।
ਦੇਖੋ, ਜੇ ਸਾਫ਼ ਸੁਥਰੀ ਗਾਇਕੀ ਕਰਦੇ ਸੀ ਤਾਂ ਹੀ ਅੱਜ ਸਾਰਾ ਪੂਰੇ ਜਿਹੜਾ ਹੈਗਾ ਪਿਆਰ ਕਰ ਰਹੇ ਨਾ। ਕਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਸਾਰੇ ਪਿੰਡਾਂ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ, ਸਾਰੇ ਅਰਦਾਸ ਕਰ ਰਹੇ ਨੇ ਉਸ ਵੀਰ ਦੀਆਂ। ਤੇ ਸਾਰਿਆਂ ਨੂੰ ਇਸੇ ਤਰ੍ਹਾਂ ਸਮਾਜ ਦੇ ਵਿੱਚ ਜਿਹੜਾ ਬੈਠ ਕੇ ਰਹਿ ਕੇ ਕੋਈ ਵੀ ਕਿੱਤਾ ਜਿਹੜਾ ਉਹ ਗੁਰੂ ਦੇ ਨਾਲ ਜੁੜਿਆ ਹੋਇਆ, ਸਮਾਜ ਦੇ ਨਾਲ, ਪੰਜਾਬ ਨਾਲ ਜੁੜਿਆ ਹੋਇਆ, ਸੱਭਿਆਚਾਰ ਦੇ ਨਾਲ ਜੁੜ ਕੇ ਜੇ ਉਹ ਗਾਇਕ ਆ ਵੀਰ ਤਾਂ ਉਹ ਸਾਫ਼ ਸੁਥਰੇ ਉਹਨੂੰ ਗਾਣੇ ਪਹਿਲਾਂ ਵੀ ਗਾਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਕਿਰਪਾ ਕਰੇ ਇਸੇ ਤਰ੍ਹਾਂ ਉਹ ਜਿਹੜਾ ਹੈਗਾ ਇਹ ਪੰਜਾਬ ਨੂੰ ਵਧੀਆ ਗਾਣੇ ਦੇਣ।
ਬਾਬਾ ਜੀ, ਬਹੁਤ ਘੱਟ ਪੰਜਾਬ ਨੂੰ ਅਜਿਹੇ ਗਵੱਈਏ ਮਿਲੇ ਜਿਹੜੀ ਹਿੱਕ ਦੀ ਜ਼ੋਰ ਨਾਲ ਗਾਉਣ ਵਾਲੇ ਆ। ਉਹਨਾਂ ਚੋਂ ਇੱਕ Rajvir Jawanda ਨੇ। ਕਿਵੇਂ ਦਾ ਮਹਿਸੂਸ ਕਰਦੇ ਹੋ ਕਿ ਸਾਡੇ ਉਹ ਪੁੱਤ ਬਹੁਤ ਮੁਸ਼ਕਲ ਘੜੀ ਦੇ ਵਿੱਚ ਨੇ ਇਸ ਵਕਤ, ਸਾਰੇ ਪੂਰੇ ਪੰਜਾਬ ਦੇ ਵਿੱਚ ਅਰਦਾਸ ਕੀਤੀ ਜਾ ਰਹੀ ਹੈ। ਤੁਸੀਂ ਗਏ ਹੋ ਹਸਪੀਟਲ, ਜਾਓਗੇ, ਪਰਿਵਾਰ ਨਾਲ ਮਿਲੋਗੇ?
ਜ਼ਰੂਰ ਜਾਵਾਂਗੇ, ਅਸੀਂ ਲਵਾਂਗੇ ਪਤਾ।
ਕਿਸਾਨ ਅੰਦੋਲਨ 'ਚ ਵੀ ਜਿਹੜਾ ਕਿੰਨਾ ਵੇਖੋ ਉਹਨਾਂ ਨੇ ਸਾਥ ਦਿੱਤਾ, ਉਸ ਸਮੇਂ ਉਹਨਾਂ ਪਿਤਾ ਦੀ ਵੀ ਮੌਤ ਹੋਈ ਪਿੱਛੇ ਕੁਝ ਸਮੇਂ ਪਹਿਲਾਂ।
ਦੇਖੋ, ਚੰਗਾ ਵਧੀਆ ਜੇ ਉਹੀ ਆ ਪਰਿਵਾਰ, ਹੁਣ ਮਾਤਾ ਸਾਰਿਆਂ ਨੂੰ ਇਹੀ ਬੇਨਤੀ ਕਰ ਰਹੀ ਆ ਵੀ ਅਰਦਾਸ ਕਰੋ ਮੇਰੇ ਬੇਟੇ ਵਾਸਤੇ, ਤੇ ਹੋ ਰਹੀਆਂ ਅਰਦਾਸ, ਸਤਿਗੁਰੂ ਸੁਣਨਗੇ ਜ਼ਰੂਰ ਅਰਦਾਸ, ਮਹਾਰਾਜ ਕਿਰਪਾ ਕਰਨਗੇ। ਤੇ ਚੰਗਾ ਉਹਨੇ ਵਧੀਆ ਜਿਹੜਾ ਹੈਗਾ ਮੈਸੇਜ ਛੱਡਿਆ ਹੁਣ ਤੱਕ ਜੋ ਵੀ ਹੈ, ਸਾਰੇ ਤਾਂ ਹੀ ਪਿਆਰ ਕਰਦੇ ਨੇ।
ਜੀ,
ਤੇ ਮਹਾਰਾਜ ਕਰੇ ਕਿਰਪਾ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਉਹ ਇਹ ਜਿਹੜੀ ਆਪਦੀ ਸੇਵਾ ਨਿਭਾਉਂਦੇ ਰਹਿਣ।
ਧੰਨਵਾਦ। ਗੱਲਬਾਤ ਕੀਤੀ ਗਈ।
ਬਿਲਕੁਲ, ਇਹ ਸੀ ਬਾਬਾ ਰਾਜਾ ਰਾਜ ਸਿੰਘ ਅਰਬਾ ਖਰਬਾਂ, ਜਿਨ੍ਹਾਂ ਕੌਮੀ ਇਨਸਾਫ ਮੋਰਚੇ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਤੇ ਹਰ ਕੋਈ ਅੱਜ ਅਸੀਂ ਵੀ ਕਰਾਂਗੇ ਬੇਨਤੀ ਸਾਰਿਆਂ ਅੱਗੇ ਕਿ ਜਿਹੜੀ ਅਰਦਾਸ ਹੈਗੀ ਹੈ ਸਾਰੇ ਕਰੋ, ਕਿਉਂਕਿ ਅੱਜ ਅਰਦਾਸ ਦੀ ਜ਼ਰੂਰਤ ਹੈਗੀ ਹੈ। Rajvir Jawanda ਦੀ ਚੰਗੀ ਸਿਹਤ ਦੀ ਕਾਮਨਾ ਕਰੀਏ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।